ਬਰਨਾਲੇ ਜ਼ਿਲ੍ਹੇ ਦਾ ਡਕੌਂਦਾ ਜਥੇਬੰਦੀ ਦਾ ਆਗੂ ਹੈ। ਜਿਹੜਾ ਅੱਜ ਅਸੀਂ ਇੱਥੇ ਚੱਕਾ ਜਾਮ ਕੀਤਾ, ਪਹਿਲਾਂ ਤਾਂ ਇਹ ਸਾਡਾ ਸੰਯੁਕਤ ਮੋਰਚੇ ਵੱਲੋਂ ਇਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ 5 ਤਰੀਕ ਤੋਂ ਕਿ ਅਸੀਂ ਚੱਕਾ ਜਾਮ ਕਰਾਂਗੇ। ਉਹ ਸਾਨੂੰ ਵਧੀਆ ਸਮਰਥਨ ਮਿਲਿਆ ਦੁਕਾਨਦਾਰ ਭਰਾ ਦੀ, ਜਿੰਨੇ ਸਾਡੇ ਬੈਂਕ ਵਾਲੇ ਸੀ, ਸਾਰਿਆਂ ਨੇ ਸਾਡਾ ਸਾਥ ਦਿੱਤਾ ਹੈ। ਤੇ ਉਸ ਤੋਂ ਬਾਅਦ ਹੁਣ ਅਗਲਾ ਐਕਸ਼ਨ ਉਲੀਕਿਆ ਜਾਊਗਾ। ਜਿਸ ਤਰ੍ਹਾਂ ਦਿੱਲੀ ਹੈ, ਦਿੱਲੀ ਦੇ ਵਿੱਚ ਸਾਡੇ ਕਿਸਾਨਾਂ ਤੇ ਨੌਜਵਾਨਾਂ ਦੇ ਬੰਬ ਸੁੱਟੇ ਜਾ ਰਹੇ ਨੇ, ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਤੇ ਉਹਨਾਂ ਨੂੰ ਲਗਾਤਾਰ ਕੁੱਟਿਆ ਜਾ ਰਿਹਾ ਹੈ। ਫੱਟੜ ਵੀ ਕੀਤੇ ਨੇ ਕਿਸਾਨ, ਪਰ ਹਲੇ ਵੀ ਪੰਜਾਬ ਦੇ ਕਿਸਾਨ ਪਿੱਛੇ ਨਹੀਂ ਹਟ ਰਹੇ। ਟਰਾਲੀਆਂ ਦੀਆਂ ਟਰਾਲੀਆਂ ਸਾਡੇ ਕੋਲ ਦੀ ਲੰਘੀਆਂ ਨੇ, ਉਹ ਉੱਥੇ ਜਾ ਰਹੇ। ਸਿੰਘੂ ਬਾਰਡਰ ਹੋਵੇ ਚਾਹੇ ਖਨੌਰੀ ਬਾਰਡਰ, ਉੱਥੇ ਪਹੁੰਚ ਰਹੇ ਨੇ। ਜੋ ਅਗਲਾ ਐਕਸ਼ਨ ਹੈ ਹੁਣ, ਉਹ ਸਾਡੇ ਜਥੇਬੰਦੀ ਵੱਲੋਂ, ਸੰਯੁਕਤ ਮੋਰਚੇ ਵੱਲੋਂ ਵੀ ਕਿਸ ਤਰ੍ਹਾਂ ਐਕਸ਼ਨ ਲੈਣਾ ਅੱਗੇ, ਉਹ ਅਸੀਂ ਦੁਬਾਰਾ ਅਨਾਉਂਸ ਕਰਕੇ ਜਾਵਾਂਗੇ ਇੱਥੋਂ, ਕਿਉਂਕਿ ਜਿਹੜਾ ਅਗਲੇ ਐਕਸ਼ਨ ਨੇਗੇ ਉਹ ਕੋਈ ਟੋਲ ਪਲਾਜ਼ਾ ਬੰਦ ਕਰਨਾ ਜਾਂ ਲੈਂਸ ਪੰਪ ਬੰਦ ਕਰਨੇ ਨੇ ਜਾਂ ਰੇਲਾਂ ਰੋਕਣੀਆਂ ਨੇ, ਜਿਸ ਤਰ੍ਹਾਂ ਦਾ ਵੀ ਆਊਗਾ। ਅਸੀਂ ਸੰਘਰਸ਼ ਇੱਥੋਂ ਸ਼ੁਰੂ ਕਰਕੇ ਪੰਜਾਬ ਤੋਂ, ਜੇਕਰ ਸਾਨੂੰ ਲੋੜ ਪਈ, ਸਾਨੂੰ ਜਿਸ ਤਰ੍ਹਾਂ ਹੰਗਾਰਾ ਮਿਲਦਾ ਸਾਡੇ ਹਿੰਦੂ ਭਰਾਵਾਂ ਦਾ ਵੀ, ਸਾਡੇ ਦੁਕਾਨਦਾਰ ਵੀਰਾਂ ਦਾ ਵੀ, ਵੀ ਤੁਹਾਡੇ ਨਾਲ ਆ ਮੋਢੇ ਨਾਲ ਮੋਢਾ ਲਾ ਕੇ ਜੇ ਦਿੱਲੀ ਦੇ ਨਾਲ ਲੜਨਾ ਪਿਆ, ਅਸੀਂ ਤਾਂ ਆਪਣੇ ਹੱਥ ਖਾਲੀ ਹੱਥ ਜਾਵਾਂਗੇ ਅਤੇ ਦਿੱਲੀ ਦੇ ਨਾਲ ਟੱਕਰ ਲਵਾਂਗੇ। ਜਿਸ ਤਰ੍ਹਾਂ ਸੁਨੇਹਾ ਆਇਆ, ਅਗਲੀ ਕਾਲ ਆਈ, ਉਸ ਤਰ੍ਹਾਂ ਸਾਡਾ ਅਗਲਾ ਐਕਸ਼ਨ ਹੋਵੇਗਾ। ਅੱਜ ਸਾਡਾ ਇਹ ਚੱਕਾ ਜਾਮ ਨੂੰ ਸਾਡਾ ਫੁੱਲ।
ਜੇਕਰ ਡੱਲੇਵਾਲ ਜਾਂ ਪੰਧੇਰ ਸਾਹਿਬ ਨੇ ਤੁਹਾਨੂੰ ਨਾ ਸੱਦਾ ਦਿੱਤਾ ਤਾਂ ਤੁਹਾਡਾ ਸੰਘਰਸ਼ ਦੀ ਜਿਹੜੀ ਰੂਪਰੇਖਾ ਕਿਵੇਂ ਹੋਊ?
ਦੇਖੋ, ਸਾਡਾ ਸੰਘਰਸ਼ ਉਹਨਾਂ ਚਿਰ ਪੰਜਾਬ 'ਚ ਹੈ, ਅਸੀਂ ਉਹਨਾਂ ਦੀ ਹਮਾਇਤ 'ਤੇ ਖੜੇ ਹਾਂ। ਜਿਸ ਤਰ੍ਹਾਂ ਵੀ ਉੱਪਰੋਂ ਕਾਲ ਆਈ ਹੈਗੀ, ਅਸੀਂ ਉਹਨਾਂ ਦੀ ਹਮਾਇਤ 'ਚ ਹੈ। ਪਰ ਜਦੋਂ ਇਹ ਸੰਘਰਸ਼ ਉਦੋਂ ਵੱਧਦੇ ਨੇ ਜਦ ਬਣ ਲੱਗੇ ਤੇ ਵੀ ਰੋਸ ਜਾਗੇ। ਜਿਸ ਤਰ੍ਹਾਂ ਸਾਡੇ ਨੌਜਵਾਨ ਨੇ ਉਹਨਾਂ ਦੇ ਨਾਲ ਗਏ ਨੇ, ਉਹਨਾਂ ਨੂੰ ਕੋਈ ਜਥੇਬੰਦੀ ਤੱਕ ਨਹੀਂ ਮਸਲਾ, ਉਹਨਾਂ ਨੂੰ ਜਥੇਬੰਦੀ ਦਾ ਰੋਲ ਨਹੀਂ ਹੈਗਾ, ਉਹਨਾਂ ਦਾ ਸਿਰਫ ਕਿਸਾਨੀ ਦਾ ਮਸਲਾ। ਕਿਸਾਨੀ ਕਰਕੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਹਾਲਾਂਕਿ ਨਾ ਕਿ ਕਿਸੇ ਜਥੇਬੰਦੀ ਦੇ ਨਾਲ ਸਾਡੇ ਪੱਖਪਾਤ ਨੇ, ਸਾਡਾ ਵਿਰੋਧ ਹੈ। ਸਿਰਫ ਸਾਡੇ ਨੌਜਵਾਨਾਂ ਦੇ ਸੱਟਾਂ ਵੱਜੀਆਂ ਨੇ, ਉਹਦੇ ਵਿਰੋਧ 'ਚ ਅਸੀਂ ਉਹਨਾਂ ਦਾ ਸਾਰੀਆਂ ਜਥੇਬੰਦੀਆਂ ਪੱਖ ਪੂਰਾਂਗੇ।
ਨੌਜਵਾਨ ਵੀ ਪਹਿਲਾਂ ਨਾਲੋਂ ਦੁੱਗਣੇ ਜੋਸ਼ ਨਾਲ ਗਏ ਨੇ। ਲੱਗਦਾ ਨਹੀਂ ਕਿ ਪਹਿਲਾਂ ਨਿਰਾਸ਼ਾ ਮਿਲੀ ਸੀ, ਗੱਦਾਰ ਕਿਹਾ ਗਿਆ ਸੀ ਉਹਨਾਂ ਨੂੰ, ਵੀ ਇਹੀ ਜਿਹੀ ਗੱਲ ਤਾਂ ਨਹੀਂ ਹੁਣ ਵਾਪਰੂਗੀ ਜੇ ਐਸਕੇਐਮ ਜਾਂਦਾ?
ਦੇਖੋ, ਨੌਜਵਾਨ ਹੁੰਦੇ ਨੇ, ਝਟਪਟ ਫੈਸਲਾ ਕਰਨ ਦੇ ਆਦੀ ਹੁੰਦੇ ਨੇ। ਜਿਹੜੀਆਂ ਜਥੇਬੰਦੀਆਂ ਨੇ, ਇਹ ਹਮੇਸ਼ਾ ਸਮਝ ਸੋਚ ਕੇ ਚੱਲਦੀਆਂ ਨੇ ਵੀ ਦੁਸ਼ਮਣ ਕਿੱਥੇ ਬੈਠਾ ਹੈ, ਕਿਹਦੇ ਨਾਲ ਲੜਨਾ ਹੈ। ਇਹਨਾਂ ਦਾ ਕੀ ਕੰਮ ਹੁੰਦਾ ਹੈ? ਇਹ ਥੋੜੇ ਜਿਹੇ ਤੇਜ਼ ਤੇ ਗਰਮ ਦਰੀਏ ਹੁੰਦੇ ਨੇ। ਇਹਨਾਂ ਦਾ ਕੰਮ ਇਹ ਝਟਪਟ ਜਿਹੜੇ ਸਾਡੇ ਆਮ ਨੌਜਵਾਨ ਪੁਲਿਸ ਮੁਲਾਜ਼ਮ ਮੁੰਡੇ ਹੁੰਦੇ ਨੇ, ਇਹ ਉਹਨਾਂ ਦੇ ਨਾਲ ਪੰਗਾ ਪਾ ਕੇ ਖੜ ਜਾਂਦੇ ਨੇ, ਜਦੋਂ ਕਿ ਸਾਡਾ ਦੁਸ਼ਮਣ ਤਾਂ ਕਿਤੇ ਹੋਰ ਹੀ ਬੈਠਾ ਹੈ। ਅਸੀਂ ਤਾਂ ਉਹਦੇ ਨਾਲ ਲੜਾਈ ਹੁੰਦੀ ਹੈ ਸਾਡੀ।
ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਆਪਦੇ ਅੰਦਰ ਆ ਰਹੇ ਗੋਲਿਆਂ ਨੂੰ ਵੀ ਨਹੀਂ ਰੋਕ ਰਹੀ, ਡਰੋਨਾਂ ਨਾਲ ਹਮਲੇ ਹੋ ਰਹੇ।
ਪੰਜਾਬ ਸਰਕਾਰ ਤਾਂ ਆਪਦੀ ਸਿਆਸਤ ਦੇ ਨਾਲ ਆਪਦਾ ਜਿਹੜਾ ਟਾਈਮ ਟਪਾ ਰਹੀ ਹੈਗੀ। ਉਹ ਤਾਂ ਇਹ ਸੋਚ ਰਹੀ ਹੈ ਵੀ ਇਹਨਾਂ ਦਾ ਮੂੰਹ ਅਸੀਂ ਸੈਂਟਰ ਕਨੀ ਨੂੰ ਰੱਖੀਏ, ਸੈਂਟਰ ਨਾਲ ਲੜਾਈ ਰੱਖੀਏ, ਅਸੀਂ ਆਪਦੀ ਜਿਹੜੀ ਕੁਰਸੀ ਆ ਉਹਨੂੰ ਬਚਾਈ ਰੱਖੀਏ। ਉਹਨਾਂ ਦਾ ਵਤੀਰਾ ਇਸ ਪੱਖੋਂ ਲੱਗ ਰਿਹਾ, ਕਿਉਂਕਿ ਜਦੋਂ ਪੰਜਾਬ ਦੀਆਂ ਸਰਹੱਦਾਂ ਤੇ ਆ ਕੇ ਉਹਨਾਂ ਨੇ ਡਰੋਨ ਦੇ ਬੰਬ ਦੇ ਹਮਲੇ ਕਰਦੇ ਨੇ, ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਵੀ ਬਿਆਨ ਨਹੀਂ ਦਿੱਤਾ ਅੱਜ ਤੱਕ ਮੁੱਖ ਮੰਤਰੀ ਨੇ। ਉਹ ਸਾਡੇ ਨਾਲ ਜੇ ਕੋਈ ਧੱਕਾ ਹੋ ਰਿਹਾ, ਉਹਨਾਂ ਸਿਰਫ ਇਹੀ ਹੈ ਵੀ ਆਪਣੀਆਂ ਸਿਆਸੀ ਰੋਟੀਆਂ ਸਿਆਸੀ ਰੋਟੀਆਂ ਸੇਕ ਰਹੇ ਨੇ ਔਰ ਉਹ ਸਾਨੂੰ ਦਿੱਲੀ ਨਾਲ ਲੜਾ ਕੇ ਆਪਦਾ ਰਾਜ ਕਾਇਮ ਕਰੀ ਬੈਠੇ ਨੇ।
ਪੰਜਾਬ।